ਸੋ ਹੁਣ ਇੱਕ ਮੈਂ ਮੈਮ ਅਰਵਿੰਦਰ ਭੱਟੀ ਜੀ, ਜਿਹੜੇ ਕਿ ਤੁਸੀਂ ਅਕਸਰ ਚੈਨਲਾਂ ਤੇ ਦੇਖਦੇ ਹੋ, ਸਾਡੇ ਫਿਲਮਾਂ ਦੇ ਵਿੱਚ ਵੀ ਆਉਂਦੇ ਨੇ, ਵੱਡਾ ਨਾਂ ਆ ਔਰ ਕਿਸੇ ਜਾਣ ਪਛਾਣ ਦੇ ਮੁਥਾਜ ਨਹੀਂ, ਤੁਸੀਂ ਜਾਣਦੇ ਹੀ ਹੋ, ਉਹ ਆਪਣੀ ਗੱਲ ਤੁਹਾਡੇ ਨਾਲ ਕਰਨਾ ਚਾਹੁੰਦੇ ਨੇ। ਸੋ ਅਰਵਿੰਦਰ ਭੱਟੀ ਜੀ।
ਸਭ ਤੋਂ ਪਹਿਲਾਂ ਤੇ ਅੰਤਰਰਾਸ਼ਟਰੀ ਸੱਭਿਆਚਾਰਕ ਮੰਚ ਨੂੰ ਬਹੁਤ ਬਹੁਤ ਮੁਬਾਰਕਾਂ ਇੰਨਾ ਖੂਬਸੂਰਤ ਪ੍ਰੋਗਰਾਮ ਉਲੀਕਣ ਲਈ। ਅੱਜ ਇਕੱਤੀ ਅਗਸਤ ਹੈ, ਸਾਡੇ ਸ਼ਹੀਦ ਊਧਮ ਸਿੰਘ ਦਾ ਅੱਜ ਬਹੁਤ ਵੱਡਾ ਦਿਨ ਹੈ। ਯਾਦ ਕਰ ਲਈਏ ਉਹਨਾਂ ਸ਼ਹੀਦਾਂ ਨੂੰ, ਯਾਦ ਕਰ ਲਈਏ। ਐ ਮੇਰੇ ਵਤਨ ਕੇ ਲੋਗੋ, ਜ਼ਰਾ ਆਂਖ ਮੇਂ ਭਰ ਲੋ ਪਾਣੀ, ਜੋ ਸ਼ਹੀਦ ਹੁਏ ਹੈਂ ਉਨਕੀ ਜ਼ਰਾ ਯਾਦ ਕਰੋ ਕੁਰਬਾਨੀ, ਜ਼ਰਾ ਯਾਦ ਕਰੋ ਕੁਰਬਾਨੀ। ਉਸ ਤੋਂ ਬਾਅਦ ਅੱਜ ਤੀਆਂ ਦਾ ਤਿਉਹਾਰ। ਹਰਭਜਨ ਮਾਨ ਨੇ ਇੱਕ ਬੜਾ ਹੀ ਖੂਬਸੂਰਤ ਗੀਤ ਗਾਇਆ ਸੀ। ਤੁਸੀਂ ਜਿਹੜੀਆਂ ਸਾਹਮਣੇ ਬੈਠੀਆਂ ਸਟੂਡੈਂਟਸ, ਉਦੋਂ ਬਹੁਤ ਛੋਟੀਆਂ ਹੋਣੀਆਂ। ਬੜਾ ਵਧੀਆ ਗੀਤ ਜਿਹੜਾ ਮੈਨੂੰ ਬੜਾ ਮੇਰੇ ਦਿਲ ਦੇ ਕਰੀਬ ਹੈ, ਉਹਦੀ ਇੱਕ ਅੱਧੀ ਲਾਈਨ ਨੂੰ ਕੋਸ਼ਿਸ਼ ਕਰਾਂਗਾ। ਗਲੋਰੀ ਬਾਵਾ ਸਾਹਮਣੇ ਬੈਠੀ, ਯਕੂਬ ਸਾਹਮਣੇ ਬੈਠਾ, ਇਹਨਾਂ ਸਾਹਮਣੇ ਗਾਉਣ ਦੀ ਹਿੰਮਤ ਨਹੀਂ ਹੋ ਸਕਦੀ, ਬਟ ਸਟਿਲ। ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ, ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ, ਲਿਖੀਆਂ ਨਸੀਬਾਂ ਦੀਆਂ, ਲਿਖੀਆਂ ਨਸੀਬਾਂ ਦੀਆਂ ਝੋਲੀ ਦੇ ਵਿੱਚ ਪੈ ਗਈਆਂ, ਓਏ ਬਾਬਲ ਮੇਰੀਆਂ, ਓ ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ,
ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ।
ਦਰਅਸਲ ਇਹਨਾਂ ਨੂੰ ਪਤਾ ਹੀ ਨਹੀਂ ਹੋਣਾ ਕਿ ਮੈਂ ਗਾਉਣ ਵੀ ਲੱਗ ਪੈਣਾ। ਉਹ ਵਿਚਾਰੇ ਆਪਣੇ ਚਾਹ ਪੀਣੀ ਗਏ ਸੀ। Thank you sir, thank you very much. ਭਾਜੀ ਨੇ ਤੁਹਾਨੂੰ ਜ਼ਿਕਰ ਕੀਤਾ ਕਿ ਤੂੰ ਦੂਰਦਰਸ਼ਨ ਤੇ ਖਬਰਾਂ ਦੇਖੀਆਂ ਹੋਈਆਂ, ਪਰ ਮੈਨੂੰ ਯਕੀਨ ਹੈ ਕਿ ਤੁਹਾਡੇ ਚੋਂ ਕਿਸੇ ਨੇ ਨਹੀਂ ਦੇਖੀਆਂ ਹੋਣੀਆਂ। ਤੁਸੀਂ ਸਾਰੀਆਂ ਵਿਚਾਰੀਆਂ, ਕੋਈ ਸੋਲਾਂ ਸਾਲ ਦੀ ਹੈ, ਕੋਈ ਸਤਾਰਾਂ ਸਾਲ ਦੀ, ਕੋਈ ਅਠਾਰਾਂ ਸਾਲ ਦੀ ਹੈ, ਤੇ ਮੈਨੂੰ ਤੇਤੀ ਸਾਲ ਹੋ ਗਏ ਦੂਰਦਰਸ਼ਨ ਤੇ ਖਬਰਾਂ ਬੋਲਦਿਆਂ। ਹੁਣ ਤਿੰਨ ਸਾਲ ਤੋਂ ਡਿਸਕੰਟੀਨਿਊ ਕੀਤਾ। ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ Arvinder Singh Bhatti. ਪਹਿਲਾਂ ਪੇਸ਼ ਨੇ ਚੋਣਵੀਆਂ ਖਬਰਾਂ। ਜਿਹੜੇ ਅਗਲੀਆਂ ਰੋ ਵਾਲੇ ਜਿਹੜੇ ਪੰਜਾਹ ਸਾਲ ਦੇ ਲਾਗੇ ਛਾਗੇ, ਉਹਨਾਂ ਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਹੋਵੇਗਾ।
ਦੂਰਦਰਸ਼ਨ ਖਬਰਾਂ ਦੇ ਨਾਲ ਨਾਲ ਮੈਂ ਫਿਲਮਾਂ 'ਚ ਵੀ ਹੱਥ ਮਾਰਿਆ। ਦਰਅਸਲ ਜਸਪਾਲ ਭੱਟੀ ਮੇਰੇ ਬ੍ਰਦਰ ਸੀਗੇ, ਕਜ਼ਨ ਬ੍ਰਦਰ ਸੀਗੇ, ਉਹੀ ਮੈਨੂੰ ਫਿਲਮਾਂ 'ਚ ਲੈ ਕੇ ਆਏ। ਮਾਹੌਲ ਠੀਕ ਹੈ ਸਾਡੀ ਪਹਿਲੀ ਫਿਲਮ ਸੀ। ਉਸ ਤੋਂ ਬਾਅਦ ਮੈਂ ਤਰਵੰਜਾ ਪੰਜਾਬੀ ਫਿਲਮਾਂ 'ਚ ਕੰਮ ਕਰ ਚੁੱਕਿਆ। ਜਿੰਨੇ ਵੀ ਵੱਡੇ ਕਲਾਕਾਰ ਨੇ, ਚਾਹੇ ਉਹ ਦਿਲਜੀਤ ਦੋਸਾਂਝ ਹੋਵੇ, ਜਿਹਦਾ ਵੀ ਨਾਂ ਲਓ, ਸਾਰਿਆਂ ਨਾਲ ਫਿਲਮਾਂ ਕੀਤੀਆਂ। ਤੇਰਾਂ ਹਿੰਦੀ ਫਿਲਮਾਂ ਕੀਤੀਆਂ। ਹਿੰਦੀ ਫਿਲਮਾਂ 'ਚ ਇੱਕ ਮੇਰਾ ਨਵਾਂ ਰਿਕਾਰਡ ਹੈ, ਸਾਡੇ ਤਿੰਨ ਹੀਰੋ ਨੇ ਜਿਨ੍ਹਾਂ ਦੇ ਨਾਲ ਕਪੂਰ ਲੱਗਦਾ। ਸ਼ਾਹਿਦ ਕਪੂਰ ਸਾਰਿਆਂ ਨੂੰ ਜਾਣਦੇ ਹੋ? ਕੌਣ ਕੌਣ ਜਾਣਦਾ ਸ਼ਾਹਿਦ ਕਪੂਰ? ਮੌਸਮ ਫਿਲਮ 'ਚ ਮੈਂ ਉਹਦਾ ਚਾਚਾ ਬਣਿਆ ਸੀ। ਅਰਜੁਨ ਕਪੂਰ ਨੂੰ ਜਾਣਦੇ ਹੋ? ਸਰਦਾਰ ਕਾ ਗ੍ਰੈਂਡਸਨ 'ਚ ਮੈਂ ਅਰਜੁਨ ਕਪੂਰ ਦਾ ਚਾਚਾ ਬਣਿਆ ਸੀ। ਰਣਵੀਰ ਕਪੂਰ ਨੂੰ ਜਾਣਦੇ ਹੋ? ਐਨੀਮਲ, ਐਨੀਮਲ 'ਚ ਮੈਂ ਉਹਦਾ ਚਾਚਾ ਬਣਿਆ ਸੀ। ਮਤਲਬ ਇਹ ਇੱਕ ਰਿਕਾਰਡ ਹੋਏਗਾ ਕਿ ਤਿੰਨਾਂ ਕਪੂਰਸ ਦਾ ਮੈਂ ਚਾਚਾ ਬਣ ਚੁੱਕਿਆ। ਸਿੰਘ is bling 'ਚ ਮੈਂ ਅਕਸ਼ੇ ਦਾ ਚਾਚਾ ਬਣਿਆ ਸੀ। ਲਾਲ ਸਿੰਘ ਚੱਡਾ 'ਚ ਮੈਂ ਆਮਿਰ ਖਾਨ ਦਾ ਮਾਸੜ ਬਣਿਆ ਸੀ। ਮੈਦਾਨ ਫਿਲਮ 'ਚ ਮੈਂ ਅਜੇ ਦੇਵਗਨ ਨਾਲ ਕੰਮ ਕੀਤਾ, ਉਹਦੇ 'ਚ ਨਾ ਚਾਚਾ ਬਣਿਆ ਨਾ ਮਾਸੜ ਬਣਿਆ, ਉਹਦੇ 'ਚ ਮੈਂ ਫੁੱਟਬਾਲ ਐਕਸਪਰਟ ਦਾ ਰੋਲ ਕੀਤਾ। ਪਰ ਹੈਰਾਨੀ ਵਾਲੀ ਗੱਲ ਹੈ ਕਿ ਅੱਜ ਤੱਕ ਮੈਂ ਫੁੱਟਬਾਲ ਕਦੀ ਖੇਡਿਆ ਹੀ ਨਹੀਂ, ਸਿਰਫ ਐਕਟਿੰਗ ਹੀ ਕੀਤੀ। ਸੋ ਘੁੱਲੇ ਸ਼ਾਹ ਜੀ ਸਾਹਮਣੇ ਬੈਠੇ ਹੋਣ, ਬਦੋ ਬਦੀ ਕੋਈ ਗੱਲ ਦਿਮਾਗ 'ਚ ਆ ਜਾਂਦੀ ਹੈ। ਇਹਨਾਂ ਦਾ ਚੇਲਾ ਅੰਗਰੇਜ਼ ਕਿੱਥੇ ਹੈ? ਅੰਗਰੇਜ਼ ਨੇ ਜਦੋਂ ਗੱਲ ਸ਼ੁਰੂ ਕੀਤੀ ਸੀ, ਬੱਚੇ ਦੀ ਗੱਲ ਸੁਣਾਈ ਸੀ, ਉਦੋਂ ਹੀ ਉੱਥੇ ਬੈਠੇ ਮੇਰੇ ਬੱਚੇ ਦੀ ਮੇਰੇ ਦਿਮਾਗ 'ਚ ਗੱਲ ਆ ਗਈ। ਇੱਕ ਛੋਟੀ ਜਿਹੀ ਗੱਲ ਸ਼ੇਅਰ ਕਰਾਂਗਾ, ਉਸ ਤੋਂ ਬਾਅਦ ਆਪਣੀ ਸੀਟ ਲਵਾਂਗਾ। ਬੱਚੇ ਬੜੇ ਸ਼ੈਤਾਨ ਹੁੰਦੇ ਅੱਜ ਕੱਲ੍ਹ। ਇੱਕ ਪੰਜ ਕੁ ਸਾਲ ਦਾ ਬੱਚਾ, ਉਹਦੀ ਮਦਰ ਜਦੋਂ ਘਰ ਆਈ, ਉਹਨੂੰ ਕਹਿੰਦਾ, "मामा, आपको एक बात बताऊं?" ਕਹਿੰਦੀ, "हाँ बेटे, बताओ।" "नहीं नहीं नहीं, मैं नहीं बताऊंगा।" ਉਹਨੂੰ ਕਿਉਰਿਓਸਿਟੀ ਹੋ ਗਈ, "नहीं बेटा, बताओ।" कहते, "जब मामा आप, आप गए हुए थे ना बाजार में, तो हमारा जो नौकर है ना रामू, वो वो क्या किया रामू ने? नहीं, वो हमारी नौकरानी है ना सीतो, उसको छेड़ रहा था।" ਉਹ ਬੜੇ ਗੁੱਸੇ ਚ ਆ ਗਈ, "रामू, ये क्या कह रहा बंटी?" ਇਸ ਤੋਂ ਪਹਿਲਾਂ ਕਿ ਰਾਮੂ ਕੁਝ ਕਹਿੰਦਾ, ਬੰਟੀ ਨੇ ਕਲੈਪਿੰਗ ਸ਼ੁਰੂ ਕਰਤੀ, "ਅਪ੍ਰੈਲ ਫੂਲ, ਅਪ੍ਰੈਲ ਫੂਲ।" वो रामू नहीं, पापा थे।